ਅੱਜ ਜੀ ਅਸੀਂ ਆਪਣੀਆਂ ਜੋ ਹੱਕੀ ਮੰਗਾਂ ਨੇ, ਕਿਉਂਕਿ ਅਸੀਂ ਲਗਭਗ ਡਿਪਾਰਟਮੈਂਟ ਵਿੱਚ ਪਿਛਲੇ 12-14 ਸਾਲ ਤੋਂ ਵਰਕ ਕਰ ਰਹੇ ਹਾਂ ਔਰ ਸਰਕਾਰ ਨੇ ਸਾਨੂੰ ਬਲਾਕ ਲੈਵਲ ਤੇ ਅਪੁਆਇੰਟ ਕੀਤਾ ਸੀ। ਪਹਿਲਾਂ ਅਸੀਂ ਬਲਾਕ ਲੈਵਲ ਤੇ ਇੱਕੋ ਹੀ ਬੰਦਾ ਕੰਮ ਕਰਦੇ ਸੀ ਤੇ ਲਗਭਗ 150 ਤੋਂ 175 ਪਿੰਡ ਨੂੰ ਕਵਰ ਕਰਦੇ ਸਾਂ। ਬਾਅਦ ਵਿੱਚ ਨਵੇਂ ਸਾਥੀ ਸਾਡੇ ਨਾਲ ਆ ਗਏ। ਅੱਜ ਵੀ ਅਸੀਂ 75 ਤੋਂ 80 ਪਿੰਡ ਜਿਹੜੇ ਆ, ਹਰੇਕ ਕੋਆਰਡੀਨੇਟਰ ਜਿਹੜਾ ਉਹ ਵੇਖ ਰਿਹਾ ਆ। ਉਸ ਟਰੈਵਲ ਅਲਾਉਂਸ ਨੂੰ ਸਰਕਾਰ ਨੇ ਸਾਨੂੰ ਦਿੱਤਾ ਹੋਇਆ ਸੀ, ਜੋ ਕਿ 2021 ਤੋਂ ਨਵੀਂ ਸਰਕਾਰ ਜਦੋਂ ਆਈ, ਸਾਡਾ ਉਹ ਟਰੈਵਲ ਅਲਾਉਂਸ ਪਹਿਲਾਂ ਕੱਟ ਲਿਆ ਗਿਆ, ਜੋ ਲਗਭਗ 4000 ਰੁਪਇਆ ਬਣਦਾ ਸੀ। ਤੇ ਹੁਣ ਜਿਹੜਾ ਸਾਡਾ ਸਾਲਾਨਾ ਇਨਕਰੀਮੈਂਟ 1500 2000 ਰੁਪਇਆ ਲੱਗਦਾ ਸੀ, ਉਹ ਵੀ ਇਸ ਵਾਰ ਸਰਕਾਰ ਨੇ, ਡਿਪਾਰਟਮੈਂਟ ਨੇ ਜੋ ਸਾਡਾ ਸਾਲਾਨਾ ਵਾਧਾ ਭੇਜਿਆ ਵਾ, ਉਹਦੇ ਵਿੱਚ ਕੱਟ ਲਿਆ। ਅਸੀਂ ਜਦੋਂ ਗਰਾਊਂਡ ਲੈਵਲ ਤੇ ਕੰਮ ਕਰਦੇ ਹਾਂ ਤੇ ਸਾਡਾ ਇਹ ਜਿਹੜਾ ਵਾਧਾ ਕੱਟਣਾ, ਕਿਉਂਕਿ ਨਿਗੂਣੀਆਂ ਤਨਖਾਹਾਂ ਨੇ, ਮਹਿੰਗਾਈ ਦਾ ਯੁੱਗ ਆ ਤੇ ਪੈਟਰੋਲ ਵੀ ਜਿਹੜਾ 100 ਰੁਪਏ ਲੀਟਰ ਹੋ ਚੁੱਕਾ ਔਰ ਹਰ ਸਾਥੀ ਜਿਹੜਾ 200 ਤੋਂ 300 ਰੁਪਏ ਦਾ ਪੈਟਰੋਲ ਡੇਲੀ ਖਰਚ ਕਰ ਰਿਹਾ। ਔਰ ਇਹ ਸਰਕਾਰ, ਡਿਪਾਰਟਮੈਂਟ ਦੀ ਹਾਇਰ ਅਥਾਰਟੀ ਸਾਡੇ ਨਾਲ ਧੱਕਾ ਕਰ ਰਹੀ ਆ। ਇਹਦੇ ਖਿਲਾਫ ਅਸੀਂ ਪੂਰੇ ਪੰਜਾਬ ਦੇ ਵਿੱਚ ਸਾਡਾ ਸੋਸ਼ਲ ਸਟਾਫ ਜਿਹੜਾ ਉਹਨੇ ਰੋਸ ਪ੍ਰਦਰਸ਼ਨ ਰੱਖਿਆ ਹੋਇਆ। 22 ਤਰੀਕ ਤੋਂ ਫੀਲਡ ਦੇ ਕੰਮਾਂ ਦਾ ਬਿਲਕੁਲ ਬਾਈਕਾਟ ਕੀਤਾ ਹੋਇਆ ਔਰ 28 ਤਰੀਕ ਨੂੰ ਜਿਹੜਾ ਮੋਹਾਲੀ HOD office ਹੈ, ਉਹਦਾ ਸਾਡੀ ਯੂਨੀਅਨ ਵੱਲੋਂ ਜਿਹੜਾ ਹੈ ਉੱਥੇ ਰੋਸ ਪ੍ਰਦਰਸ਼ਨ ਕੀਤਾ ਜਾਣਾ ਹੈ, ਤਾਂ ਜੋ ਅਸੀਂ ਆਪਣੀਆਂ ਹੱਕੀ ਮੰਗਾਂ ਨੂੰ ਮਨਵਾ ਸਕੀਏ। ਔਰ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਨਵੀਂ ਸਰਕਾਰ ਨੂੰ ਮੁਲਾਜ਼ਮਾਂ ਨੇ, ਪੰਜਾਬ ਦੇ ਸਾਰੇ ਵਰਗਾਂ ਨੇ ਬੜੇ ਚਾਅ ਦੇ ਨਾਲ ਲਿਆਂਦਾ ਸੀ, ਕਿਉਂਕਿ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ ਨੇ ਵਾਅਦਾ ਕੀਤਾ ਸੀ ਕਿ ਕੱਚਾ ਸ਼ਬਦ ਜਿਹੜਾ ਉਹ ਨਹੀਂ ਰਹਿਣ ਦੇਣਾ। ਪਰ ਸਾਨੂੰ ਇਸ ਡਿਪਾਰਟਮੈਂਟ ਵਿੱਚ 13 ਸਾਲ ਹੋ ਗਏ ਨੇ, ਅੱਜ ਤੱਕ ਅਸੀਂ ਕੰਟਰੈਕਟ ਬੇਸ ਉੱਤੇ ਕੰਮ ਕਰ ਰਹੇ ਹਾਂ, ਉਹ ਵੀ ਨਿਗੂਣੀ ਤਨਖਾਹ ਤੇ, ਜਿਹਦੇ ਵਿੱਚ ਸਾਡੇ ਹੱਕਾਂ ਉੱਤੇ ਸਰਕਾਰ ਨੇ ਵੀ ਤੇ ਡਿਪਾਰਟਮੈਂਟ ਨੇ ਡਾਕਾ ਮਾਰ ਲਿਆ। ਅਸੀਂ ਸਰਕਾਰ ਨੂੰ ਇਹ ਬੇਨਤੀ ਵੀ ਕਰਦੇ ਹਾਂ ਕਿ ਜੇਕਰ ਸਾਡੀਆਂ ਹੱਕੀ ਮੰਗਾਂ ਜਿਹੜੀਆਂ ਨੇ ਉਹਨਾਂ ਨੂੰ ਸਰਕਾਰ ਪੂਰਾ ਨਹੀਂ ਕਰਦੀ ਤੇ ਉਹ ਦਿਨ ਦੂਰ ਨਹੀਂ, ਸਮਾਂ ਕਿਸੇ ਦਾ ਮਿੱਤ ਨਹੀਂ ਹੁੰਦਾ, ਸਮੇਂ ਨੇ ਰਾਜ ਭਾਗ ਵੀ ਬਖਸ਼ਿਸ਼ ਕਰਨਾ ਹੈ ਲੋਕਾਂ ਨੇ, ਆਵਾਮ ਨੇ। ਅਸੀਂ ਸਰਕਾਰ ਦੇ ਖਿਲਾਫ ਲੜ ਤੇ ਨਹੀਂ ਸਕਦੇ ਜ਼ਿਆਦਾ, ਪਰ ਅਸੀਂ ਉਹਦਾ ਜਵਾਬ ਜਿਹੜਾ ਵਾ ਉਹ ਆਪਣੀ ਆਉਣ ਵਾਲੇ ਸਮੇਂ 'ਚ ਜਦੋਂ 27 ਦੀ ਇਲੈਕਸ਼ਨ ਹੋਣੀ ਆ, ਉਦੋਂ ਅਸੀਂ ਇੱਕ ਇੱਕ ਵੋਟ ਜਿਹੜੀ ਆ ਉਹ ਸਰਕਾਰ ਦੇ ਖਿਲਾਫ ਪਾ ਕੇ ਤੇ ਅਸੀਂ ਆਪਣੀਆਂ ਰੋਸ ਪ੍ਰਦਰਸ਼ਨ ਕਰਾਂਗੇ। ਹੁਣ ਵੀ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਵਾਅਦਾ ਕਰਕੇ ਆਏ ਸੀ ਪਹਿਲਾਂ ਤੇ ਸਾਨੂੰ ਰੈਗੂਲਰ ਕੀਤਾ ਜਾਵੇ, ਤੇ ਦੂਜੀ ਗੱਲ, ਜਿਹੜੇ ਸਾਡੇ ਭੱਤੇ ਜੈਨੂਅਨ ਨੇ, 2011 ਚ ਭਰਤੀ ਅਸੀਂ ਹੋਏ ਸੀ, ਅਕਾਲੀ ਦਲ ਦੀ ਸਰਕਾਰ ਨੇ ਕੀਤਾ, ਕਾਂਗਰਸ ਦੀ ਸਰਕਾਰ ਵੀ ਰਹੀ, ਕਿਸੇ ਨੇ ਸਾਡੇ ਭੱਤੇ ਨਹੀਂ ਕੱਟੇ। ਪਰ ਜਦੋਂ ਨਵੀਂ ਸਰਕਾਰ ਆਈ ਤੇ ਬਦਲਾਅ ਦੇ ਨਾਂ ਹੇਠ ਲਿਆਂਦਾ ਇਸ ਸਰਕਾਰ ਨੂੰ, ਇਸ ਸਰਕਾਰ ਨੇ, ਅਫਸਰਸ਼ਾਹੀ ਨੇ ਇਹਨੂੰ ਗਾਈਡ ਗਲਤ ਕੀਤਾ ਤੇ ਉਹ ਜਿਹੜੇ ਸਾਡੇ ਭੱਤੇ ਬਣਦੇ ਸਨ ਉਹ ਕੱਟ ਲਏ ਗਏ ਨੇ। ਸਾਨੂੰ ਸਾਡੇ ਹੱਕਾਂ ਤੇ ਡਾਕਾ ਮਾਰਿਆ ਵਾ। ਅਸੀਂ ਡਿਪਾਰਟਮੈਂਟ ਦੇ ਹਾਇਰ ਅਥਾਰਟੀ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਸਾਡੀਆਂ ਜਿਹੜੀਆਂ ਜੈਨੂਅਨ ਮੰਗਾਂ ਨੇ, ਹੱਕੀ ਮੰਗਾਂ ਨੇ, ਉਹਨਾਂ ਨੂੰ ਲਾਗੂ ਕਰ ਦਿਓ, ਨਹੀਂ ਤੇ 28 ਤੋਂ ਅਸੀਂ ਲਗਾਤਾਰ ਹੈੱਡ ਆਫਿਸ ਮੋਹਾਲੀ ਦਾ ਜਿਹੜਾ ਉਹ ਘਿਰਾਓ ਕਰਨਾ ਹੈ। ਜੇ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਹੈ ਤੇ ਉਹਦਾ ਵੀ ਜ਼ਿੰਮੇਵਾਰ ਡਿਪਾਰਟਮੈਂਟ ਹੋਏਗਾ, ਪੰਜਾਬ ਸਰਕਾਰ ਹੋਏਗੀ।
ਮੁਸ਼ਕਲ ਇਹ ਹੈ ਸਰ ਕਿ ਸਾਡਾ ਨਾ ਇੱਕ ਸਾਲਾਨਾ ਇੰਕਰੀਮੈਂਟ ਲੱਗਦਾ ਸੀ। ਜਦੋਂ ਸਾਨੂੰ ਰੱਖਿਆ ਗਿਆ ਸੀ, ਸਾਡੇ ਕੰਟਰੈਕਟ ਵਿੱਚ ਇਹ ਗੱਲ ਲਿਖੀ ਗਈ ਸੀ ਕਿ ਤੁਹਾਡਾ ਸਾਲ ਬਾਅਦ ਜਿਹੜਾ ਵਾਧਾ 10% ਕੀਤਾ ਜਾਊਗਾ ਕੰਮ ਦੇ ਹਿਸਾਬ ਨਾਲ। ਅਸੀਂ ਸਾਰਾ ਸਾਲ ਕੰਮ ਛੋਟੇ ਤੋਂ ਲੈ ਕੇ ਵੱਡਾ ਅਸੀਂ ਨਿਰਵਿਘਨ ਕੰਮ ਕਰਦੇ ਹਾਂ, ਦੌੜ ਦੌੜ ਕੇ ਅਸੀਂ ਫੀਲਡ 'ਚ ਕੰਮ ਕਰਦੇ ਹਾਂ, ਪਰ ਸਾਨੂੰ ਜਦੋਂ ਸਾਲਾਨਾ ਹੁਣ ਵਾਧਾ ਮਿਲਣਾ ਸੀ, ਸਰਕਾਰ ਨੇ ਸਾਡਾ 10% ਇੰਕਰੀਮੈਂਟ ਸਾਡਾ ਉਹ ਕੱਟ ਲਿਆ ਗਿਆ। ਉਹੀ ਸਾਨੂੰ ਮਤਲਬ ਕਿ 10% ਜਿਹੜਾ ਇੰਕਰੀਮੈਂਟ ਸਾਡਾ ਲੱਗਦਾ ਸੀ, ਉਹਦੇ ਨਾਲ ਹੀ ਸਾਨੂੰ ਖੁਸ਼ੀ ਸੀਗੀ, ਚਲੋ ਸਾਡਾ ਵਧੂਗਾ। ਮਹਿੰਗਾਈ ਦਾ ਦੌਰ ਸੀਗਾ, ਅਸੀਂ ਆਪਣੇ ਬੱਚੇ ਪਰਿਵਾਰਾਂ ਨੂੰ ਕਿਵੇਂ ਪਾਲਣਾ, ਤੇ ਉਹ ਸਾਡਾ ਕੱਟ ਕੇ ਇਹਨਾਂ ਨੇ ਸਾਨੂੰ ਇੰਨਾ ਦੁਖੀ ਕਰਤਾ ਕਿ ਹੁਣ ਸਾਡਾ ਦਿਲ ਕਰਦਾ ਕਿ ਅਸੀਂ ਮਤਲਬ ਕਿ ਨੌਕਰੀ ਹੀ ਇੱਥੋਂ ਰਿਜ਼ਾਈਨ ਪਾ ਦਈਏ। ਅਸੀਂ ਇਹੀ ਚਾਹੁੰਦੇ ਹਾਂ ਕਿ ਸਰਕਾਰ ਸਾਡੇ ਜਿਹੜੇ ਕੱਟੇ ਹੋਏ ਭੱਤੇ ਨੇ, ਇਹਨਾਂ ਨੂੰ ਬਹਾਲ ਕਰੇ ਤੇ ਸਾਨੂੰ ਸਾਰਿਆਂ ਨੂੰ ਰੈਗੂਲਰ ਕਰੇ।